ਬਹੁਤ ਦੁੱਖ ਹੋਇਆ ਯਾਰ ਇੱਕ ਕੰਮ ਦਾ, ਸਾਲਾ ਹਵਾ ਲੈ ਗਿਆ ਲੈ ਟਰੈਕਟਰ ਜਾ ਯਾਰ, ਨਵਾਂ ਇੰਜਣ ਹੋਇਆ ਜੀ, ਪੈਸੇ ਵੀ ਲੱਗ ਜਾਂਦੇ ਆ। ਆਹ ਵਿੱਚੋਂ ਲੋਹਾ ਜਿਹਾ ਕਿੱਧਰੋਂ ਆ ਗਿਆ? ਉਹ ਚੂੜੀ ਪੱਟਦੀ ਬਈ, ਢੇਡੀ ਪੱਟਦੀ। ਹਾਂ ਵੀ ਵੇਖ ਨਾਟ ਖਰਾਬ ਹੋ ਗਏ। ਨਜ਼ਰ ਲੱਗ ਗਈ ਵੀਰੇ, ਨਜ਼ਰ ਮੰਨਦਾ ਗੱਲ ਤੂੰ? ਕਰਦੇ ਅਰਦਾਸ ਖਾਲਸਾ ਯਾਰ ਕੋਈ। ਪਰ ਯਾਰ ਆਹ ਭਰ ਜਾਂਦਾ ਸਿਸਟਮ ਸਾਲਾ, ਰੂਲਾ ਭਰ ਗਿਆ ਓਏ, ਉਹ ਖਾਲੀ ਪੈਣ ਲੱਗ ਗਈ, ਟਰੈਕਟਰ ਸਲਿੱਪ ਮਾਰ ਕੇ ਖੜ ਗਿਆ। ਆਹ ਭਰ ਗਿਆ ਸਾਰਾ। ਇਹ ਤੁਸੀਂ ਦੱਸਿਓ ਕਿਹੜੇ ਟਰੈਕਟਰ ਮਗਰ ਸਹੀ ਜਾ? ਇਹਦਾ ਥੋੜਾ ਜਿਹਾ ਪੀੜ ਦੇ ਚੱਕਰ ਘੱਟ ਹੁੰਦੇ ਆ। ਨਹੀਂ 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 ਮਿੱਟੀ ਆ ਗਈ ਨਾਲ, ਵੇਖੋ ਤੁਸੀਂ, ਜਿਹੜੀ ਹਜੇ ਅੰਦਰ ਲਈ ਜਾਂਦੀ ਨਾਲ ਉਹ ਅੱਡ ਆ। ਬੁੜਕਦਾ ਘੱਟ ਆ ਜਾਲ, ਘਸੇ ਪਏ ਨੇ ਤੇ ਡਿਵਾਈਡਰ ਦੇ ਕੀ ਹੁੰਦੇ ਵੇਖ ਲੈਨੇ ਆ, ਡੂੰਘੀ ਕਿੰਨੀ ਕੁ ਜਾਂਦੀ ਆ। ਬਹੁਤ ਆ ਯਾਰ, ਇਦੋਂ ਥੱਲੇ ਆਲੂ ਕਿੱਥੇ ਹੋਊਗਾ ਹੁਣ। ਆਹ ਦੇਖ ਲੋ ਕਿ ਸਲੱਗ ਮਿਸਤਰੀ ਦੇ ਕੰਮ, ਕੱਲਾ ਲਾ ਤਾਂ ਜੋ ਖੋਲਿਆ ਨਾਲ ਹੀ ਤੁਰਿਆ, ਟਾਇਟ ਹੋ ਗਿਆ। ਲਓ ਜੀ ਵੀਰ ਜੀ, ਸਵਾਗਤ ਆ ਫੇਰ, ਚੱਲੀ ਜਾਂਦੀ ਵੀਡੀਓ ਦੇ ਵਿੱਚ ਅਗਲੇ ਦਿਨ। ਤੇ ਇਹ ਕਿੱਲੇ ਦੇ ਆਲੂ ਆ ਮਿੱਤਰੋ, ਇੰਨੇ ਕੁ ਚਾਰ, ਰੱਬ ਤੁਹਾਡਾ ਭਲਾ ਕਰੇ, ਚਾਰ ਟਰਾਲੀਆਂ ਤੇ ਪਰ ਰਾਸ਼ਨ ਅੱਧਾ ਹੀ ਲੱਗਦਾ ਮੈਨੂੰ ਤਾਂ। ਤੇ ਵਿੱਚ ਬੀ ਸਾਈਜ਼ ਜ਼ਿਆਦੇ ਹੈ ਤੇ ਗੋਲੀ ਠੀਕ ਹੈ, ਗੋਲੀ ਵੀ ਹੈਗੀ ਕੁਛ ਆਵੇ ਇਸ ਤਰ੍ਹਾਂ। ਵੀਡੀਓ 'ਚ ਤਾਂ ਵੱਡੇ ਵੱਡੇ ਲੱਗਦੇ ਆ, ਪਰ ਇਹ ਟਰਾਲੀਆਂ ਲਈਆਂ ਕਰਕੇ ਲੱਗਦਾ ਵੀ ਜਾਂ ਤਾਂ ਉੱਤੇ ਆ ਗਏ ਇਹ ਵੱਡੇ, ਪਰ ਜੇ ਊਂ ਦੇਖੀਏ ਐਵਰੇਜ ਤਾਂ ਹਜੇ ਵੀ ਮੈਨੂੰ ਤਾਂ ਰਾਸ਼ਨ ਦੇ ਵਿੱਚ ਥੋੜ੍ਹੀ ਜਿਹੀ ਘਾਟ ਲੱਗ ਰਹੀ ਹੈ। ਇੱਕ ਵਿਆਈ ਬਣ ਗਈ, ਇਹਨੇ ਥੋੜ੍ਹਾ ਜਿਹਾ ਚੱਕਰ ਪਾ ਤਾ, ਇਹਦੇ ਬਾਰੇ ਨਹੀਂ ਹੁਣ ਕੁਛ ਕਹਿ ਸਕਦੇ। ਚਲੋ ਬਾਕੀ ਕੱਢਦੇ ਹਾਂ ਟਰੈਕਟਰ, ਤੇ ਅੱਜ ਤਾਂ ਵਿਹੜੇ 'ਚ ਹੀ ਲਾਉਣੇ ਪੈਣੇ ਆ। ਇਹਨਾਂ 'ਤੇ ਦਿੰਨੇ ਪਰਾਲੀ ਤੇ ਫਾਰਮ ਸੱਠ ਨੂੰ ਕਰਦੇ ਸਟਾਰਟ ਵਿਚਾਰੇ ਨੂੰ। ਇੰਨੀ ਇੰਨੀ ਮਿੱਟੀ ਆ ਗਈ ਨਾਲ, ਵੇਖੋ ਤੁਸੀਂ, ਜਿਹੜੀ ਹਜੇ ਅੰਦਰ ਲਈ ਜਾਂਦੀ ਨਾਲ ਉਹ ਅੱਡ ਹੈ। ਮਿੱਟੀ ਬਹੁਤ ਬਣ ਰਹੀ ਹੈ, ਮੀਂਹ ਪਿਆ ਕਰਕੇ ਛੱਡਦੇ ਹੀ ਨਹੀਂ। ਇੱਕ ਮਿੱਟੀ ਚੀਕਣੀ ਆ, ਥੋੜ੍ਹਾ ਰੇਤਾ ਹੋਵੇ ਨਾ ਆਲੂ ਵਾਸਤੇ, ਰੇਤੇ ਵਾਲੇ ਵਾਹਣ ਹੁਣ ਤਾਂ ਬਾਹਲੇ ਵਧੀਆ। ਲਓ ਜੀ ਸੱਜਣ ਮਿੱਤਰੋ, ਤੋਰਤਾ। ਐਦੋਂ ਪਹਿਲਾਂ ਤਾਂ ਰੇਸਾਂ ਦਿੱਤੀਆਂ ਫੁੱਲ, ਐ ਤਾਂ ਖੂਨ ਖੌਲੇ ਜਾਂਦਾ ਵੀ ਕਦੋਂ ਚੈੱਕ ਕਰਕੇ ਘੋੜੇ ਦਾ ਜ਼ੋਰ। ਇਹਦਾ ਬਗਾਟੇ ਪਾਏ ਮਾਰਦਾ ਆਹ ਵੇਖ, ਬੜਾ ਜਿਹਾ ਪੈਰ ਲਾਉਣ ਨਹੀਂ ਦਿੰਦਾ, ਐ ਫੜਾ ਫੜਾੜ ਫਾੜ ਮਾਰਦਾ। ਬਹੁਤ ਦੁੱਖ ਹੋਇਆ ਯਾਰ ਇੱਕ ਕੰਮ ਦਾ, ਸਾਲਾ ਹਵਾ ਲੈ ਗਿਆ ਲੈ ਟਰੈਕਟਰ ਜਾ ਯਾਰ, ਨਵਾਂ ਇੰਜਣ ਹੋਇਆ ਜੀ, ਧੋ ਕੇ ਟੈਂਕੀ ਲਾਈ ਹੈ ਜਮਾਂ, ਹਵਾ ਹੁਵਾ ਮਾਰ ਕੇ ਬਾਈ ਉਹਨਾਂ ਨੇ। ਲੈ ਐਡੀ ਸੜੀ ਟੀ ਹੈ ਨਾ ਹੋਲੈਂਡ ਦੀ, ਬੰਦ ਹੀ ਰਹਿੰਦੀ ਹੈ। ਲੈ ਨਵਾਂ ਪੰਪ ਕਰਾਇਆ ਤੀਹ ਹਜ਼ਾਰ ਰੁਪਈਆ। ਓਏ ਹੋਏ ਹੋਏ ਹੋਏ, ਇੱਕ ਪਿੰਡੋਂ ਰੇਸਾਂ ਵੀ ਬਹੁਤ ਦਿੱਤੀਆਂ ਮੈਂ, ਨਜ਼ਰ ਹੀ ਲੱਗ ਗਈ। ਲੈ ਜਾ ਯਾਰ, ਮੂਡ ਹੀ ਆਫ ਹੋ ਗਿਆ ਆਉਣ ਸਾਰ ਹੀ। ਆਵੇ ਹਵਾ ਬਣਾਉਂਦਾ ਟਰੈਕਟਰ ਇੱਧਰ ਛੱਡ ਦਿੰਦਾ। ਪਰ ਯਾਰ ਆਹ ਭਰ ਜਾਂਦਾ ਸਿਸਟਮ ਸਾਲਾ, ਰੂਲਾ ਭਰ ਗਿਆ ਓਏ, ਉਹ ਖਾਲੀ ਪੈਣ ਲੱਗ ਗਈ, ਟਰੈਕਟਰ ਸਲਿੱਪ ਮਾਰ ਕੇ ਖੜ ਗਿਆ। ਆਹ ਭਰ ਗਿਆ ਸਾਰਾ ਸਿਸਟਮ, ਵੱਲਾਂ ਨਾਲ ਭਰ ਜਾਂਦਾ ਆਵੇ, ਕੜ ਕੜ ਸਿੱਟੀਆਂ। ਕੇਰਾਂ ਆਲੂ ਜੇ ਚੜਾ ਦਈਏ, ਨੈਟ ਵਾਲਾ ਆਉਂਦਾ ਮਿੱਤਰੋ। ਏਦੂ ਪਹਿਲਾਂ ਬਾਈ ਹੋਰੀ ਆਏ ਸੀ ਸੌਦੇ ਵਾਲੇ, ਉਹ ਕਹਿੰਦੇ ਰੇਟ ਤੁਸੀਂ ਦੱਸੋ। ਫਿਰ ਮੈਂ ਬਾਈ ਮਾੜਾ ਪਤਾ ਕਰਕੇ ਦੱਸਦੇ ਤੁਹਾਨੂੰ, ਫੋਨ ਤੇ ਦੱਸ ਦਿੰਦੇ ਆ। ਕੇਰਾਂ ਦੇਖ ਕੇ ਆਲੂ ਨੂੰ ਕਹਿੰਦੇ ਬਹੁਤ ਚੰਗਾ ਆਲੂ ਆ, ਡੱਫਲ ਆ, ਪਰ ਡੱਫਲ ਬਣ ਗਿਆ। ਬਾਕੀ ਹੁਣ ਕਹਿਣੇ ਅੱਗੇ ਕੀ ਬਣਦਾ। ਚਲੋ
ਬਾਲੇ ਮਿੰਟ ਨਾਲ ਆਲੂ ਇੱਧਰ ਡਿੱਗਣ ਲੱਗ ਪੈਂਦੇ ਆ।
ਬਾਲੇ ਮਿੰਟ ਨਾ ਹੁਣ ਚੱਕੀ ਆ ਮਾੜੀ ਜੀ।
ਨਹੀਂ, ਹੁਣ ਨਹੀਂ।
ਅੱਛਾ ਇੱਥੇ ਆਹੋ, ਜਿਹੜੀ ਗੋਲੀ ਆ ਨਾ ਉਹ ਥੱਲੇ ਹੀ ਨੱਪੀ ਜਾਂਦੀ ਮਿੱਟੀ ਦੇ, ਗੋਲੀ ਤੇ ਬੀ ਸਾਈਜ਼ ਵੱਡਾ ਆਲੂ ਦਾ ਦੀਂਦਾ ਆਵੇ।
ਇਹ ਬਾਹਲਾ ਹੀ ਭਰਨ ਲੱਗ ਗਿਆ ਟਰਾਲਾ।
ਮਿੱਟੀ ਵੇਖ ਕਿੰਨੀ ਉੱਤੇ ਪੈਂਦੀ ਯਾਰ। ਇੱਕ ਆ ਵੀ ਕੰਨ ਜੇ ਬਾਹਲੇ ਲੱਗੇ ਸਗੋਂ ਮੈਂ ਤਾਂ ਫੇਰ, ਪਰ ਆਲੂ ਇੱਧਰ ਬਾਹਲਾ ਜਾਊਗਾ। ਹੁਣ ਤਾਂ ਚੱਲ ਆਲੂ ਕੋਈ ਕੋਈ ਜਾਊਗਾ। ਟਰੈਕਟਰ ਹਵਾ ਲੈ ਗਿਆ ਸੀ ਬਾਈ ਜੀ, ਪਤਾ ਕੀ ਹੋਇਆ, ਜਿਹੜੀ ਟੀ ਵਾਲੀ ਪਾਈਪ ਸੀ ਉਹ ਚਿਪ ਗਈ, ਚਿਪ ਕੇ ਤੇ ਪੁੱਠੀ ਹੋ ਗਈ, ਉਹਦੇ ਕਰਕੇ ਫਿਰ ਉਹਦਾ ਨੁਕਸਾਨ ਹੋ ਗਿਆ। ਰੱਬ ਤੁਹਾਡਾ ਭਲਾ ਕਰੇ। ਇੱਕ ਵਾਰੀ ਹਵਾ ਲੈ ਗਿਆ, ਪਹਿਲੀ ਹਵਾ ਹਵਾ ਲੈ ਗਿਆ ਤਾਂ ਕਹਿੰਦੇ ਕੰਮ ਹੋ ਗਿਆ ਟਰੈਕਟਰ, ਦੱਸ ਦਿੰਦੇ ਪੰਪ ਦਾ। ਲੈ ਵੀ ਮਿੱਤਰੋ, ਜਿਹੜੇ ਹਿਸਾਬ ਤੇ ਖਰਚਾ ਖੁਰਚਾ ਕਰਿਆ ਉਸ ਹਿਸਾਬ ਤੇ ਰੇਟ ਹਜੇ ਜੱਚ ਨਹੀਂ ਰਿਹਾ ਮਨ ਨੂੰ। ਖਰਚਾ ਬਹੁਤ ਲਿਆ ਆਲੂ ਨੇ, ਹਨਾ, ਐਵੇਂ ਕਹਿ ਦਈਏ ਯਾਰ ਹਜੇ ਵੀ ਫੁੱਲ ਖਰਚਾ ਤੇ ਫੁੱਲ ਮਿਹਨਤ ਆ, ਭਕਾਈ ਨਹੀਂ ਆਪਾਂ ਕਹਿ ਸਕਦੇ। ਚਲੋ ਮਿਹਨਤ ਕਵਾਂ ਕਰਾਂਗੇ, ਹੁਣ ਆਪਾਂ ਬੋਲੀ ਸਹੀ ਕਰਾਂਗੇ, ਕਿਉਂਕਿ ਫੇਰ ਹੀ ਵਫਾ ਕਰਨਾ ਆਪਾਂ ਨੂੰ ਇਹ ਫਸਲ ਨੇ। ਤੇ ਬਾਕੀ ਜਿਹੜਾ ਸਹਿਯੋਗ ਆ ਮੁੰਡੇ ਦਾ ਟਰੈਕਟਰ ਹੈ, ਇਸੇ ਦਾ ਹੀ ਡਰਾਈਵਰੀ ਵਿਚਾਰੇ ਦੀ ਕੱਲ੍ਹ ਦਾ ਲੱਗਿਆ, ਹੌਲੀ ਹੌਲੀ ਬੈਠਾ ਹਨਾ। ਐਂ ਬੰਦਿਆਂ ਦਾ ਕੰਮ ਹੈ ਇਹ ਆਲੂ ਲਾਉਣਾ, ਪੂਰੇ ਬੰਦਿਆਂ ਦਾ, ਸਿਆਣਿਆਂ ਦਾ। ਵਧੀਆ ਬੰਦੇ ਹੋਣ ਤੁਹਾਡੇ ਨਾਲ, ਕੋਈ ਲੂਤ ਲੂਤ ਵਾਲਾ ਨਾ ਹੋਵੇ। ਹੁਣ ਇੱਥੇ ਜੇ ਬੰਦਾ ਗਲਤ ਬੈਠਾ ਹੋਵੇ ਤਾਂ ਆਲੂ ਦੀ ਜੜ ਵੀ ਕੱਢ ਸਕਦਾ ਨਾ। ਫਿਰ ਸਬਰ ਸੰਤੋਖ ਵਾਲਾ ਬੰਦਾ ਹੋਵੇ, ਕੋਈ ਆਲੂ ਪਏ ਆ ਉਹ ਉਹ ਰੋਕ ਲਏ ਟਰੈਕਟਰ ਚੱਲ ਹਨਾ। ਤੇ ਬਾਕੀ ਉਹ ਗੁਰਤੇਜ ਬੈਠਾ ਉਹਦੇ ਤੇ ਉਹਦੇ ਨਾਨਕਿਆਂ ਦਾ ਟਰੈਕਟਰ ਤੇ ਮਸ਼ੀਨ ਉੱਥੋਂ ਲਿਆਂਦੀ। ਜਦੋਂ ਕੱਲ੍ਹ ਮਸ਼ੀਨ ਲੈਣ ਗਿਆ ਫਾਰਮ ਸੱਠ, ਉਹ ਆਪਣਾ ਮੁੰਡਾ ਨਾਲ ਹੁੰਦਾ ਗੁਰਤੇਜ। ਇਹ ਦੋਵੇਂ ਬੇਲੀ ਆਪਣੇ ਤਕਰੀਬਨ ਬਚਪਨ ਦੇ ਹੀ ਆ, ਚੌਥੀ ਕਲਾਸ ਤੋਂ ਸਾਨੂੰ ਸੂਝ ਹੀ ਆਈ ਆ ਵੀ ਚੌਥੀ ਕਲਾਸ ਸਾਡੇ ਯਾਦ ਆ, ਉਦੋਂ ਦੇ ਅਸੀਂ ਇਕੱਠੇ ਆ। ਤੇ ਮਹਾਰਾਜ ਚਲੋ ਰੱਖੇ ਅੱਗੇ ਵੀ ਇੰਨਾ ਹੀ ਬਣਾਈ ਰੱਖੇ, ਚੱਲ ਇੱਕ ਦੂਜੇ ਦੇ ਕੰਮ 'ਚ ਆਈ ਜਾਈਏ। ਤੇ ਹੁਣ ਬਈ ਇੱਕ ਵਪਾਰੀ ਤਾਂ ਵੇਖ ਗਏ, ਉਹਨਾਂ ਨੂੰ ਹੁਣ ਫੋਨ 'ਤੇ ਦੱਸਣਾ ਵੀ ਕਿਵੇਂ ਆਪਾਂ ਇਕੱਲਾ ਰਾਸ਼ਨ ਦੇਣਾ, ਗੋਲੀ ਤੇ ਬੀਜ ਸਾਈਜ਼ ਤਾਂ ਰੱਖਣਾ ਹੀ ਆਪਾਂ ਤਕਰੀਬਨ, ਗਾਂਹ ਨੂੰ ਆਲੂ ਲਾਵਾਂਗੇ। ਤੇ ਅੱਗੇ ਬਾਕੀ ਦੇਖਦੇ ਹਾਂ ਕੀ ਬਣਦਾ। ਇਹ ਥੋੜ੍ਹਾ ਜਿਹਾ ਔਖਾ ਹੁੰਦਾ ਡੀ ਆਈ।
ਆਪਾਂ ਨਾ ਉਹ ਫਾਰਮ ਸੱਠ ਮਗਰ ਵੀ ਪਾ ਕੇ ਵੇਖਣੀ ਆ ਇਹ, ਪਤਾ ਤਾਂ ਲੱਗੇ ਵੀ ਕੋਈ ਆਲੂ ਦੀ ਸਫਾਈ।
ਹਾਂ
ਲੋਕ ਉਹਨੂੰ ਸੱਠ ਨੂੰ ਬਾਹਲਾ ਚਾਹੁੰਦੇ ਆ।
ਹਾਂ,
ਇਹਦੇ ਤੇ
ਲਿਆ ਸਾਨੂੰ।
ਲਿਆਵਾਂਗੇ, ਪਾਵਾਂਗੇ, ਕੋਈ ਨਹੀਂ। ਜੋ ਚਾਹ ਚੂ ਪੀਣ ਲੱਗੇ ਨਾ ਉਦੋਂ ਇਹ ਤੁਸੀਂ ਦੱਸਿਓ ਕਿਹੜੇ ਟਰੈਕਟਰ ਮਗਰ ਸਹੀ ਜਾ। ਇਹਦਾ ਥੋੜਾ ਜਿਹਾ ਪੀੜ ਕੋ ਦੇ ਚੱਕਰ ਘੱਟ ਹੁੰਦੇ ਆ, ਜੇ ਰੇਸ ਕਰਦੇ ਆ ਗਾਂਹ ਨੂੰ ਤੁਰ ਪੈਂਦਾ ਜਾਵੇ। ਹਾਂ, ਆਲੂ ਥੋੜਾ ਥੋੜਾ ਥੱਲੇ ਨੱਪ ਲੈ ਜਾਂਦਾ ਸਾਲਾ। ਆਏ ਜੇ ਆਲੂ ਜਰੇ ਥੱਲੇ ਨੱਪੇ ਜਾਂਦੇ ਕਈ, ਇਹਨਾਂ ਦਾ ਕੀ ਕਸੂਰ ਆ ਯਾਰ।
ਮਿੱਟੀ ਸਾਨੂੰ ਟਾਈਮ ਹੀ ਨਹੀਂ ਮਿਲਦਾਗਾ।
ਮਿੱਟੀ ਛਾਣਨ ਨੂੰ ਟਾਈਮ ਨਹੀਂ ਮਿਲਦਾ, ਉਹਦੇ ਹੀ ਸਿਰੇ ਜਾ ਵੜਦੀ ਐ।
ਚੱਕਰ ਹੋਰ ਘੱਟ ਹੋਣੇ ਚਾਹੀਦੇ ਪੀੜ ਕੋਲੇ, ਮੈਂ ਤਾਂ ਇਹ ਆਣਾ
ਨਹੀਂ ਪੀੜ ਕੋ ਦੇ ਚੱਕਰ, ਆਹੋ ਪੀੜ ਕੋ ਦੇ ਚੱਕਰ ਕਾ
ਜਾਲ ਬੁੜਕਦਾ ਆਵੇ, ਪੀੜ ਦੇ ਚੱਕਰ ਘੱਟ ਹੋਣ।
ਬੁੜਕੇ। ਹਾਂ, ਚੱਕਰ ਤਾਂ ਇੰਨੇ ਕੀ ਚਾਹੀਦੇ ਆ, ਇੰਨੇ ਚੱਕਰ ਆ।
ਹਾਂ, ਬੁੜਕਦਾ ਘੱਟ ਆ, ਅੱਗੇ ਤਾਂ ਉਹ ਵੀ ਤੁਰਿਆ ਜਾਂਦਾ।
ਹੁਣ ਵੀ ਚੱਕਰ ਵਾਹਵਾ ਲੱਗਦੇ ਹੋਏ ਦੇਖ ਕੇ ਤਾਂ। ਬੁੜਕਦਾ ਘਾਟਾ ਜਾਲ ਘਸੇ ਪਏ ਨੇ ਤੇ ਡਿਵਾਈਡਰ ਦੇ ਕੀ ਹੁੰਦੇ
ਬੁੜਕਦਾ ਘੱਟ ਆ। ਹਾਂ,
ਇਹਦੇ। ਉਹ ਪੈਪ ਜੀ ਹੈ ਨਹੀਂ ਇੱਥੇ, ਉਹ ਮੋਟਾ ਭੰਨ ਦਿੰਦੀ ਹੈ ਡਲਾ, ਜਿਵੇਂ ਉਹ ਵੱਡਾ ਡਲਾ ਜਾ ਵੜਿਆ ਇੱਥੇ। ਫੇਰ ਮਿੱਟੀ ਜ਼ਿਆਦੇ ਆਉਣ ਲੱਗ ਗਈ, ਥੋੜਾ ਚੱਕ ਕੇ ਰੱਖ। ਇੱਕ ਨਾ ਇੱਥੇ ਮਿੱਤਰੋ ਸਾਰੇ ਉਹ ਲੱਗ ਜਾਂਦੀ ਹੋਵੇ ਆ ਰੂਲੇ ਤੇ ਸਾਰੇ ਤੇ ਉਹ ਬੱਲਾਂ ਲੱਗ ਜਾਂਦੀਆਂ ਯਾਰ, ਉਹ ਵੀ ਕੰਮ ਖਰਾਬ ਕਰ ਦਿੰਦੀਆਂ।
ਇੱਥੇ ਰਹੇ ਤਾਂ ਨਹੀਂ ਗਏ।
ਸਿੱਟੀ ਚੱਲਿਆ ਕਰ ਦੇਣਾ। ਸਹੀ ਆ,
ਇੱਥੇ ਸਹੀ ਹੈ ਨਾ ਜਮਾ?
ਦੇਣੇ ਆ, ਸਹੀ ਆ। ਵੇਖ ਲੈਨੇ ਆ ਡੂੰਘੀ ਕਿੰਨੀ ਕੁ ਜਾਂਦੀ ਆ। ਬਹੁਤ ਆ ਯਾਰ, ਇਦੋਂ ਥੱਲੇ ਆਲੂ ਕਿੱਥੇ ਹੋਊਗਾ ਹੁਣ। ਸਹੀ ਆ ਇੱਥੇ ਆਵੇ ਆਲੂ ਵੀ ਬਾਹਰ ਰਹਿੰਦਾ ਆ ਜਮਾ ਹੁਣ ਉੱਤੇ ਉੱਤੇ ਆਲੂ। ਲਓ ਜੀ ਮਿੱਤਰੋ, ਆਲੂ ਵਾਲੇ ਵਪਾਰੀ ਆਏ ਆ। ਇੱਕ ਹੋਰ ਕਿਸੇ ਨੇ ਦਸ ਪਾ ਦੀ, ਉਹ ਵੀ ਆਏ ਆ। ਬਾਕੀ ਅਜੇ ਸਾਡਾ ਕੰਟੈਕਟ ਬਾਹਲੇ ਵਪਾਰੀਆਂ ਨਾਲ ਹੈ ਨਹੀਂਗਾ। ਪੈਸੇ ਵੀ ਲੱਗ ਜਾਂਦੇ ਆ। ਹਜੇ ਤਾਂ ਹੀ ਸੁੱਟੀ ਜਾਂਦਾ ਨਾ।
ਹੂੰ ਹੂੰ
ਆ ਨਾ ਜਿਹੜਾ ਪੰਪ ਹੈ ਇਹਦੇ 'ਚ ਆ ਸਕੂਟਰ ਸਕਾਟਰ ਵਾਲੇ ਲਾਏ ਸੀ ਵੱਢ ਕੇ ਬਾਈ ਨੇ, ਤੇ ਇਹ ਇੱਕ ਵਾਰੀ ਤਾਂ ਉਦੋਂ ਕਸੇ ਗਏ ਹੁਣ।
ਅੱਛਾ, ਇੱਥੇ ਹੀ ਮਾਰੀ ਨਾ ਪਿਚਕਾਰੀ।
ਹਾਂ, ਇੱਥੋਂ ਪਰਲੇ ਪਾਸੇ ਜਾਂ ਤਾਂ ਜੈਨ ਜੂਨ ਪਾਟਿਆ ਤੇ ਜਾਂ ਇਹ ਉੱਤੋਂ ਨੜ ਪੱਟੇ ਗਏ।
ਹੂੰ, ਪ੍ਰੈਸ਼ਰ ਵਾਲੀ
ਉਹ ਨਾ ਲੈਫਟ ਦੇ ਵਿੱਚ ਤਾਂ ਕਿੱਲੀ ਲੱਗ ਗਈ, ਮਾੜਾ ਜਿਹਾ ਜ਼ੋਰ ਲੱਗਿਆ ਊਂ ਤਾਂ ਰਬੜ ਰੰਗ ਹੀ ਨਿਕਲਿਆ ਏ।
ਜ਼ੋਰ ਮਾਰ
ਉਹ ਫਿਰਦਾ ਬਾਹਰ ਵੇਖੀ, ਉਤਲੇ ਪਾਸੇ ਆਵੇ ਆਵੇ ਆ ਰਬੜ ਲੈਫਟ ਦਾ ਹੀ ਜ਼ੋਰ ਲੱਗ ਗਿਆ।
ਇਹ ਰਬੜ ਦਾ ਲਿਆ ਕੇ ਪਾ। ਹਾਂ, ਖੋਲ ਕੇ ਨਟ ਦੇਖ ਲਾ ਕੀ ਸੈੱਟ ਕਰਕੇ ਪੈ ਜਾਏਗੀ।
ਚੱਕ ਕੇ ਚਾਬੀ ਲੱਗੇ ਦੋ ਗੇੜੇ ਉਹਦੇ ਤਾਂ ਉੱਥੇ।
ਹਾਂ,
ਨਹੀਂ, ਦਸ ਗਿਆਰਾਂ ਲੱਗੂ ਇਹਦਾ। ਨਜ਼ਰ ਲੱਗ ਗਈ ਵੀਰੇ, ਨਜ਼ਰ। ਮੰਨਦਾ ਇਹ ਗੱਲ ਤੂੰ? ਕਰਦੇ ਅਰਦਾਸ ਖਾਲਸਾ ਯਾਰ ਕੋਈ ਕਰ ਯਾਰ ਅਰਦਾਸ ਕੋਈ ਵਧੀਆ ਅਰਦਾਸ ਕਰਾ ਆਪਣੇ ਖਾਲਸੇ ਬੰਦੇ ਤੋਂ।
ਕਰ ਦਿੰਦੇ ਆ।
ਦੋਵੇਂ ਨਾਲ ਢਿੱਲੇ ਸੀ
ਜ਼ੋਰ ਤਾਂ ਮਾਰਨੇ ਨਹੀਂ ਪਿਆ।
ਫਿਰ ਇਹ ਹੈਂ ਆਹ ਵਿੱਚੋਂ ਲੋਹਾ ਜਿਹਾ ਕਿੱਧਰੋਂ ਆ ਗਿਆ?
ਹੂੰ।
ਉਹ ਚੂੜੀ ਪੱਟਦੀ ਬਈ, ਢੇਡੀ ਪੱਟਦੀ।
ਹਾਂ ਓਏ।
ਆ ਵੀ ਵੇਖ ਨਾਟ ਖਰਾਬ ਹੋ ਗਏ, ਉਵੇਂ ਕਹੀ ਜਾਂਦਾ ਗਰੀਬ ਆਵੇ।
ਉਹ ਨਹੀਂ, ਉਹ ਤਾਂ ਕਹੇ ਨਹੀਂ ਗਿਆ, ਤੰਗ ਮੈਂ ਵੇਖਿਆ।
ਉਹ ਵੀ ਨਹੀਂ ਕਸਿਆ ਗਿਆ।
ਹੂੰ। ਇੱਕ ਹੀ ਨਹੀਂ ਕਸਿਆ ਗਿਆ, ਸਲਿੱਪ ਹੋ ਗਏ ਦੋਵੇਂ।
ਹਾਂ, ਦੋਵੇਂ ਸਲਿੱਪ ਹੋ ਗਏ। ਆ ਲੈਂਦਾ ਰਾਜੇ ਤੋਂ ਲੈ। ਅਜੇ ਇੱਥੇ ਹੀ ਫਿਰਦੇ ਆ ਓਏ। ਨਵੀਂ ਵਿਵਸਥਾ ਪੈਂਦੀ ਨਵੀਂ ਮਿੱਤਰਾ ਜਮਾਂ। ਓਏ ਓਏ, ਆਲੂਆਂ ਦਾ ਆਪਾਂ ਨੂੰ ਕੀ ਸਵਾਦ ਆਉਣਾ ਯਾਰ, ਇਹ ਫਾਰਮ ਵਾਲਿਆਂ ਨੂੰ ਆਉਂਦਾ ਨਾ ਕਰਦੇ। ਪੰਜ ਚਾਰ ਜਿਹਦੇ ਉੱਥੇ ਵਿੱਚ ਭਈਏ ਫਿਰਦੇ ਆ, ਉਹੀ ਕੋਈ ਆਲੂ ਉੱਥੇ ਚੱਕ ਲਿਆ, ਉੱਥੇ ਦੋ ਚਾਰ ਬੰਦੇ ਲਾਉਣ ਵਾਲੇ, ਦੋ ਚਾਰ ਗੇੜਿਆਂ ਵਾਲੇ ਅੱਡ। ਇੱਥੇ ਦਾ ਸਾਲਾ ਮੇਰਾ ਵਿਵਸਥਾ ਹੋਰ ਪੈਂਦੀ ਕੋਈ ਆ, ਬਿਨਾਂ ਗੱਲੋਂ ਹੀ ਭਾਜੜਾਂ ਪੈ ਗਈਆਂ। ਅੱਜ ਤਾਈਂ ਕਦੇ ਪੰਪ ਨਹੀਂ ਲੀਕ ਹੋਏ ਵਿਚਾਰੇ ਦਾ, ਅੱਜ ਅੱਜ ਤਾਈਂ ਜਿਉਂ ਲਿਆ ਕਦੇ ਤੇ ਔਂਕਾ ਨਹੀਂ ਡੋਲੇ ਲੈਫਟ ਵਾਲੀ ਤੇਲ ਨੇ ਤਾਂ। ਤੇ ਅੱਜ ਚੱਕਰ ਪੈ ਗਿਆ ਨਾ। ਹੁਣ ਲੈ ਆਖਰੀ ਹੱਲਾ ਮਿੱਤਰਾ, ਜੇ ਤਾਂ ਇਹਨੇ ਖੋਲ ਤੇ ਸਟੱਡ ਜੇ ਸਟੱਡ ਉੱਤੋਂ ਢਿੰਬਰੀਆਂ ਲੂਈ ਕਰਤੀਆਂ ਦੋਵੇਂ ਦੋਵੇਂ ਢਿੰਬਰੀਆਂ ਲਾ ਦਈਆਂ ਵੀ। ਇਹ ਸਟੱਡ ਨਵੇਂ ਪਾਉਣੇ ਆਪਾਂ। ਊਂ ਤਾਂ ਯਾਰ ਢਿੰਬਰੀਆਂ ਵੀ ਪੈ ਜਾਂਦੀਆਂ ਕਰਤੇ, ਐਡੀ ਨੀ ਗੱਲ ਸੀ। ਵੇਖੀ ਗਲਤੀ ਕਰੀ ਆਪਾਂ, ਢਿੱਬਰੀਆਂ ਲਿਆਉਣੀਆਂ ਸੀ। ਕਿਉਂ ਬਾਈ? ਵੇਖੀ ਚੂੜੀਆਂ ਵੇਖੀ ਉਹਦੀਆਂ?
ਚੂੜੀਆਂ ਤਾਂ ਬਹੁਤ ਸੀ,
ਹਾਂ, ਆਹ ਕਿਉਂ ਨਾ ਖਿਆਲ ਕਰਿਆ ਆਪਾਂ, ਲੈ ਹੁਣ ਗਏ ਤਾਂ ਸੀ।
ਤਾਂ ਹੀ ਤਾਂ ਲੱਗੇ ਸੀ ਨਾਲ। ਚੱਲ ਕੋਈ ਨਹੀਂ, ਵੇਖ।
ਹਾਂ, ਚਾ ਭੁੱਲ ਗਏ। ਹੁਣ ਇਹਨੂੰ ਵੇਖ ਕੇ ਪੱਟ ਕੇ ਖੋਲਦਾ। ਇੱਕ ਖੁੱਲ ਗਿਆ ਸਟਾਰਟ ਮਿੱਤਰੋ, ਇੱਕ ਹੁਣ ਦੇਣੇ ਆ ਕੋਈ ਕੂਲਰ ਹੀ ਫੇਰ ਫੜ ਕੇ ਲਿਆਉਂਦੇ। ਲੈ ਮਿੱਤਰੋ, ਕੇਰਾ ਨਾਟ ਜੇ ਲਾ ਤੇ ਹੁਣ ਇਹਨੂੰ ਘੱਲਦੇ ਆ ਭੇਜਣਾ। ਲੈਫਟ ਦਵਾਂ ਥੱਲੇ ਹੀ ਸੱਟ ਦੇ ਮਾੜੀ ਜੀ, ਲੈਫਟ ਚੱਕੀ ਤੋਂ ਜ਼ੋਰ ਪੈਣਾ ਇਹਦੇ ਤੇ, ਲੱਗਦੀ ਜਾਣ ਦੇ ਥੱਲੇ ਸੱਟ ਦੇ, ਕੁਛ ਨੀ ਹੁੰਦਾ। ਲੈ ਜਾ ਫਿਰ ਉਹਨੂੰ ਕਹ ਲਾ ਦੇ ਇਹੀ ਸਟੱਡ ਬਾਈ ਬਣਿਆ ਨਵੇਂ ਯਾਰ ਸਟੱਡ ਜੇ।
ਰੇਟ ਰੂਟ ਦਾ ਤਾਂ ਕੋਈ ਚੱਕਰ ਨਹੀਂ।
ਤੁਹਾਡੀ ਕਾਰਗੁਜ਼ਾਰੀ ਗੱਲ ਸਾਹਿਬ ਕੀ ਕਰਕੇ ਆਏ ਤੁਸੀਂ? ਜਦੋਂ ਜਾਣਾ ਜਦੋਂ ਆਲੂ ਦਿਸੇ ਆਲੂ ਚੱਕ ਕੇ ਲਿਆਓ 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 ਲਿਆਓ, ਫੇਰ ਆਪਾਂ ਹੀ ਗੇੜੇ ਕੱਢਣੇ ਇੱਥੇ। ਬਰਾੜ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ। ਅੱਕੇ ਪਏ ਕੱਲ ਦੇ ਮਸ਼ੀਨ ਚਲਾ ਚਲਾ, ਜਿਵੇਂ ਜੋਧਾ ਫਾਰਮ 'ਚ ਜੋੜੀ ਹੋਵੇ। ਦੋ ਕਿੱਲਿਆਂ ਤੇ ਅੱਕ ਗਏ ਬੰਦੇ ਸਾਡੇ। ਲਓ ਜੀ, ਕਿਰਤੀ ਬੰਦੇ ਲੱਗੇ ਪਏ ਆ। ਅਸੀਂ ਹੁਣ ਚੱਲੇ ਆ ਆਸ਼ੇ ਨਾਲ ਗੇੜਾ ਲਾਉਣ। ਬੱਟਾਂ ਰਹਿ ਗਈਆਂ ਹਜੇ, ਰੱਬ ਤੁਹਾਡਾ ਭਲਾ ਕਰੇ। ਇੰਨਾ ਥਾਂ ਰਹਿ ਗਿਆ। ਆਪਾਂ ਆਸ਼ੇ ਨਾਲ ਲਾਈਏ
ਹੋਰ ਆਸ਼ੇ ਨਹੀਂ ਲੱਗੇ, ਕਿਹਦੇ ਨਾਲ ਲੱਗੇ ਹੋਏ?
ਇਹਦੇ ਨਾਲ। ਕਿਹੜੀ ਟਰਾਲੀ ਆ? ਉਹਦੇ ਵਾਲੀ ਆ ਹਨਾ? ਹੈਂ, ਉਹ ਜੂੜ ਜਾ ਲਾ ਗਿਆ ਭੱਜ ਕੇ ਉਹਨੇ। ਇਹਦੀ ਮੈਂ ਵੇਹਣਾ ਚੱਕ ਹੀ ਲਊਗਾ ਕਿ ਚਕਾ ਕੇ ਵੇਖ ਲਾਂ।
ਵੇਣ ਵੀਡੀਓ ਲੈ ਬਣਾ ਦੇ। ਲੈ ਮਿੱਤਰੋ, ਵੱਡੇ ਟਰਾਲੇ ਟਰਾਲੀਆਂ ਤਾਂ ਹੈ ਨਹੀਂ ਗੇ, ਛੋਟਿਆਂ ਦੇ ਸਵਾਦ ਲੈ ਲਈਦਾ। ਇਧਰੋਂ ਉਧਰੋਂ ਅਗਲੇ ਪਾਸੇ ਮਾਰੀ।
ਹੂੰ
ਆ ਜਾ ਬਈ,
ਹੂੰ।
ਰੱਬ ਰੱਖੇ ਕਦੇ ਦਿਨ ਇਹੋ ਜਿਹੇ ਆਉਣ ਆਪਾਂ ਵੀ ਵੱਡੇ ਵੱਡੇ ਟਰਾਲੇ ਪਾਈਏ ਯਾਰ।
ਕੈਮਰਾਮੈਨ
ਟਰਾਲੀ 'ਚ ਮਿੱਤਰੋ ਥੋੜੇ ਜਿਹੇ ਪੈਂਦੇ ਆਲੂ ਗੱਟਿਆਂ ਦੇ ਹਿਸਾਬ ਨਾਲ ਵੇਖ ਕੇ ਤਾਂ, ਪਰ ਪਿੰਡ ਦਾ ਨੇ ਹਨਾ ਬਹੁਤ ਗੇੜੇ ਲੱਗੀ ਜਾਂਦੇ ਯਾਰ, ਪਤਾ ਨਹੀਂ ਕਿੰਨਾ ਕੁ ਝਾੜ ਹੈ। ਝਾੜ ਤਾਂ ਤੁਹਾਨੂੰ ਦੱਸਾਂਗੇ ਲਾਸਟ ਤੇ। ਅੱਛਾ ਬਣਾਉਣੇ ਆ। ਹਾਏ ਆਹ ਦੇਖ ਲੋ ਕਿ ਸਲੱਗ ਮਿਸਤਰੀ ਦੇ ਕੰਮ, ਕੱਲਾ ਲਾ ਤਾਂ ਜੋ ਖੋਲਿਆ ਨਾਲ ਹੀ ਤੁਰਿਆ, ਟਾਈਟ ਹੋ ਗਿਆ। ਜਾਂ ਥੱਲੇ ਹੁਣ ਕਿੱਲ ਪਾ ਕੇ ਰੱਖਣਾ ਪਿਆ ਕਰੂ। ਲੱਤ ਦੇ ਜ਼ੋਰ ਤੇ ਖੜਾ ਅੜੀ, ਹੁਣ ਉੱਠਾਂ ਮੈਂ,
ਹਟ ਜਾ ਕਿਤੇ ਵੱਜਣ ਨਾ ਤੈਨੂੰ ਛੱਡ ਦੇ।
ਛੱਡ ਦੇ ਜਾਣ ਦੇ। ਲੈ ਵੇਲਗਾ ਆਂਦਰਾਂ ਪੁੱਠੀਆਂ ਕਰਾ ਦੀਆਂ ਸਾਡੀਆਂ ਤਾਂ। ਕਿਉਂ ਕੀ ਹੋ ਗਿਆ ਯਾਰ? ਡਾਲਾ ਉਹੀ ਲਾ ਦੇ ਬਾ ਕੁੰਡੀ ਜੀ ਨਾਲ। ਮੈਂ ਤੈਨੂੰ ਦੱਸੂਗਾ, ਤੂੰ ਬੈਠ ਉੱਤੇ, ਤੈਨੂੰ ਪੂਰਾ ਪੂਰਾ ਤਰਾਉਂਗਾ। ਬ੍ਰੇਕਾਂ ਤੇ ਪੈਰ ਰੱਖੀ। ਗਾਂ ਨੂੰ ਬਾਬੇ ਜੇ ਆਲੂ ਲਾਏ ਨਾ, ਆ ਪੂਰਾ ਘਰ ਹੀ ਕਵਰ ਇੰਨਾ ਕੁ ਕਵਰ ਕਰ ਲਾਂਗੇ ਜਿੱਡਾ ਕਿ ਚੌੜਾ ਇਹ। ਇੱਥੋਂ ਤਾਈਂ ਮਗਰ ਤਾਂ ਪਸ਼ੂ ਰਹਿ ਜਾਂਦੇ, ਰੂੜੀ ਰੱਪਾ, ਫੇਰ ਵਧੀਆ ਸੌਖਾ ਹੋ ਜਾਊਗਾ। ਕਿਉਂਕਿ ਆਲੂ ਪਾਲਣ ਤੇ ਇੱਥੇ ਸਭ ਤੋਂ ਵੱਡੀ ਜ਼ਿੰਮੇਵਾਰੀ ਆ। ਜੇ ਇੱਥੇ ਘਰੇ ਲਿਆ ਕੇ ਵੀ ਆਲੂ ਆਪਾਂ ਖਰਾਬ ਕਰ। ਚੱਕੀ ਚੱਲ, ਚੱਕੀ ਚੱਲ, ਢੇਰ ਵੱਡਾ ਲੱਗਣ ਦੇ। ਚੱਲਣਾ ਕਾਹਦੇ ਵਾਸਤੇ? ਥੋੜੇ ਥੱਲੇ ਆਲੂ ਵਿਚਾਰੇ ਨੱਪੀ ਦੇ ਆ ਉਹ ਵੇ ਗਾਡਰ ਨਾਲ। ਮਾੜੀ ਮਾੜੀ ਤੋਰਨੀ ਐ, ਰੋਕ ਲਾ ਰੋਕ ਲਾ ਰੋਕ ਲਾ। ਆ ਲੈਫਟ ਨੂੰ ਹੱਥ ਰੱਖੀ, ਰੋਕ ਲਾ ਰੋਕ ਲਾ, ਰੋਕੀ ਰੋਕੀ। ਹੁਣ ਜੇ ਕਿਸੇ ਨੂੰ ਲੱਗੂ ਯਾਰ ਵੀ ਐਂ ਹੋ ਗਏ ਹਨਾ, ਚਲੋ ਹੈ ਤਾਂ ਆਪਾਂ ਜ਼ੀਰੋ ਪਰਸੈਂਟ ਮਾਈਨਸ ਵਾਲਿਆਂ 'ਚ ਹੀ ਆਉਣੇ ਆ, ਪਰ ਫੇਰ ਵੀ ਕਈ ਬੰਦੇ ਉਹੀ ਹੌਂਕਾ ਜਿਹਾ ਖਿੱਚ ਜਾਂਦੇ ਆ। ਤੇ ਪਰ ਸਾਲੀ ਮਿਹਨਤ ਵੀ ਬਹੁਤ ਲੱਗੀ ਬਾਈ, ਫੁੱਲ ਆਸ ਫੁੱਲ ਖਰਚਾ ਕਰਿਆ ਇਹਦੇ ਤੇ, ਆਪਾਂ ਇਹ ਨਹੀਂ ਕਹਿ ਸਕਦੇ ਖਰਚਾ ਨਹੀਂ ਕਰਿਆ। ਬਸ ਰੇਟ ਦਾ ਹੀ ਹੁੰਦਾ, ਆਲੂ 'ਚ ਆਲੂ ਤਾਂ ਚੱਲ ਹੋ ਹੀ ਜਾਂਦਾ ਤਕਰੀਬਨ। ਚਲੋ ਨਵੇਂ ਬੰਦੇ ਦਾ ਕੀ ਕਹਿਣਾ, ਪਰ ਮੇਨ ਰੇਟ ਮਿਲਣਾ ਚਾਹੀਦਾ। ਰੇਟ ਥੋੜ੍ਹਾ ਚੱਲ ਰਿਹਾ, ਰੇਟ ਅੱਠ ਸੱਤ ਦਸ ਰੁਪਈਏ, ਦਸ ਰੁਪਈਏ ਰੇਟ ਕਿੰਨਾ ਕੁ ਇਹਦਾ ਲਾਲ ਆਲੂ ਦਾ। ਜਿਵੇਂ ਇਹਨੇ ਖਰਚਾ ਲਿਆ ਹਜ਼ਾਰ ਰੁਪਈਏ ਨੂੰ ਗੱਟਾ ਬੀਜ ਦਾ ਲਿਆ, ਕਿ ਨਹੀਂ? ਤੇ ਮਹਿੰਗਾ ਬਹੁਤ ਆ ਕੰਮ ਫੁੱਲ। ਡੀਜ਼ਲ ਦਸ ਬਾਰਾਂ ਹਜ਼ਾਰ ਦਾ ਡੀਜ਼ਲ ਮੌਜ ਨਾਲ ਜਿਹੜਾ ਆਪਾਂ ਉਹਦੇ 'ਤੇ ਸਾਰਿਆ ਹੀ ਬੀਜਣ ਲੱਗੇ ਨੇ ਦੋ ਕਿੱਲਿਆਂ 'ਤੇ। ਵੈਸੇ ਤਾਂ ਡਰਮ ਹੀ ਹੈ, ਪਰ ਬਾਰਾਂ ਕੁ ਹਜ਼ਾਰ ਦਾ ਮੰਨ ਲਓ ਤੁਸੀਂ, ਬਹੁਤ ਤੇਲ ਸੜਿਆ ਜੀ। ਹੁਣ ਫੇਰ ਜਿਹੜਾ ਵੇਖ ਲਓ ਤੁਸੀਂ ਆਹ ਗੇੜੇ ਲੱਗੀ ਜਾਂਦੇ ਆ, ਨੌ ਹਜ਼ਾਰ ਰੁਪਈਆ ਇਹਨਾਂ ਨੇ, ਪਚਾਸੀ ਸੌ ਨੌ ਹਜ਼ਾਰ ਰੁਪਈਆ ਹੈਗਾ ਇਹਨਾਂ ਦੀ ਲੇਬਰ ਪੈ ਗਈ ਆਪਾਂ ਨੂੰ। ਅਤੇ ਬਹੁਤ ਖਰਚਾ ਪਈ ਜਾਂਦਾ ਮਿੱਤਰੋ। ਤਿੰਨ ਹਜ਼ਾਰ ਰੁਪਈਆ ਮਸ਼ੀਨ ਦਾ ਪੈ ਗਿਆ, ਪਟਾਈ ਵਾਲੀ ਦਾ। ਜੇ ਨਿੱਕੇ ਨਿੱਕੇ ਖਰਚੇ ਗਿਣੀਏ ਖਰਚਾ ਬਣ ਬਹੁਤ ਜਾਂਦਾ। ਪਰ ਥੋੜ੍ਹੀ ਜਿਹੀ ਆਲੂ ਵੀ ਆਈ ਖਾ ਗਿਆ ਯਾਰ, ਇਹਦਾ ਚੱਕਰ ਪੈ ਗਿਆ ਥੋੜ੍ਹਾ ਜਿਹਾ। ਬਾਕੀ ਵੀ ਉਹ ਲੱਗੇ ਤਾਂ ਹੈਗੇ ਆ ਮਿਹਨਤ ਕਰਨ, ਪਰ ਲੱਗੇ ਬਹੁਤ ਲੇਟ ਆ, ਕਿਉਂਕਿ ਇੱਦੋਂ ਪਹਿਲਾਂ ਹੀ ਠੇਕੇ ਘੱਟ ਸੀ, ਸਾਰਾ ਕੁਛ ਇੱਦੋਂ ਪਹਿਲਾਂ ਸੀ। ਹੁਣ ਦੇ ਸਮੇਂ 'ਚ ਤਾਂ ਬਸ ਕੋਈ ਆਪਾਂ ਕਹਿ ਲਈਏ ਬਾਹਲੀ ਚੰਗੀ ਕੋਈ ਖੇਤੀ ਹੈ ਨਹੀਂ, ਕਾਸੇ ਦੀ ਕਰ ਲਓ, ਤਕਰੀਬਨ ਐਵਰੇਜ ਆ ਕੇ ਉਹੀ ਪੈਣੀ ਹੁੰਦੀ ਹੈ ਜਿਹੜੀ ਪੈਣੀ ਕਣਕ ਝੋਨੇ ਦੇ ਮੁਕਾਬਲੇ। ਕੋਈ ਕੀ ਕਹਿਣਾ ਮਾੜਾ ਮੋੜ ਪੈ ਜੇ। ਬਾਕੀ ਜਿਵੇਂ ਦੋ ਕਿੱਲੇ ਲਾਏ ਆਪਾਂ ਨੂੰ, ਆਪਾਂ ਨੂੰ ਜੇ ਕੋਈ ਕਣਕ ਨਾਲ ਵੀਹ ਹਜ਼ਾਰ ਰੁਪਈਆ ਵੱਧ ਵੀ ਛੱਡ ਜੂ ਤਾਂ ਤਾਂ ਵੀ ਕੋਈ ਵੱਡੀ ਗੱਲ ਨਹੀਂ ਹੈਗੀ, ਉਹ ਜੀ ਮਿਹਨਤ ਵੀ ਬਹੁਤ ਹੋਈ ਹੈ। ਠੀਕ ਹੈ ਜੀ। ਐ ਵੀ ਮਿੱਤਰੋ ਹੁਣ ਮਾਰਦੇ ਇਹਦੇ 'ਚ ਹੈਰੋ, ਕਿਉਂਕਿ ਆਲੂ ਬਹੁਤ ਰਹਿ ਰੂ ਗਏ ਥੱਲੇ। ਆਵੇ ਜਿਵੇਂ ਆਹ ਪਏ ਲੈ, ਆਏ ਛੱਡੇ ਪਏ ਆ ਪਤੰਦਰਾਂ ਨੇ, ਪਤਾ ਨਹੀਂ ਕੀ ਕਰਿਆ। ਆਲੂ ਬਹੁਤ ਰਹਿੰਦਾ ਥੱਲੇ ਯਾਰ, ਕਿਉਂਕਿ ਮਿੱਟੀ ਆਉਂਦੀ ਮੱਲੋ ਜੋਰੀ। ਹੁਣ ਤਾਂ ਲੈਫਟ ਵੀ ਬਹੁਤ ਘੱਟ ਥੱਲੇ ਸਿੱਟੀ ਐਵੇਂ ਆਖ ਕੇ, ਪਰ ਆਲੂ ਬਹੁਤ ਆਉਂਦਾ ਆ। ਉਹਨਾਂ ਨੇ ਖਾਦੇ ਸੂਰਾਂ ਦੇ ਬਈ। ਬਾਕੀ ਬਈ ਹੋਰ ਤੁਹਾਨੂੰ ਦਿਖਾਉਣੇ ਅੱਗੇ ਹੈ ਮਾਰ ਕੇ ਮਸ਼ੀਨ ਕੀ ਗੱਲਬਾਤ ਬਣਦੀ ਹੈ। ਇਹ ਯਾਰ ਡਿੱਗਰ ਚ ਨੁਕਸ ਆ ਕਿ ਕਾਹਦੇ ਚ ਜਿਹੜੇ ਇੰਨੇ ਆਲੂ ਥੱਲੇ ਰਹੀ ਜਾਂਦੇ ਲੈ। ਮੈਂ ਤਾਂ ਕਹਿ ਕਹਿ ਵੀ ਥੱਕ ਗਿਆ ਲੇਬਰ ਨੂੰ, ਹੁਣ ਸ਼ਰਮ ਹੀ ਆਈ ਜਾਂਦੀ ਕਿੰਨੇ ਕੁ। ਵੈਸੇ ਤਾਂ ਗੇੜੇ ਬਈ ਪੂਰੇ ਪੂਰੇ ਲਾਓ ਕਹਿੰਦੇ, ਸਾਰੇ ਹੀ ਕਹਿੰਦੇ ਹੁੰਦੇ ਵੀ ਫਿਰ ਬੰਦੇ ਕਾਹਲੀ ਕਰਦੇ, ਪਰ ਆਪਾਂ ਨੂੰ ਆਏ ਆ ਚੱਲ ਮਿੱਟੀ ਝੜ ਜੇ ਰਹੇ ਨੇ। ਆਹ ਵੀ ਆਈ ਬਣ ਗਈ ਆ ਬਈ। ਲੈ, ਆਲੂ ਵੇਖੋ ਭਾਈ। ਲਓ ਵੀ ਮਿੱਤਰੋ ਮਸ਼ੀਨ ਮਾਰ ਕੇ ਉਹਨਾਂ ਨੇ ਇੱਕ ਗੇੜਾ ਦੇਤਾ, ਉਹ ਦੋ ਡੂਢ ਘੰਟਾ ਭਰ ਗਏ। ਬਾਕੀ ਸਵੇਰੇ ਆਪਾਂ ਆਪ ਕੱਢਾਂਗੇ ਤੇ ਕੰਮ ਤਕਰੀਬਨ ਨਿਬੜ ਗਿਆ। ਉਹ ਟਰੈਕਟਰ ਆ ਜਿਹੜਾ ਉਹ ਅਸੀਂ ਛੱਡਾਂਗੇ ਹਜੇ ਬਾਅਦ ਚੋਂ, ਇੱਥੇ ਹੀ ਲਿਆ ਕੇਰਾਂ ਅਸੀਂ ਚੱਲੇ ਆ ਮਸ਼ੀਨ ਛੱਡਣਾ।
ਬਾਕੀ ਸਵੇਰੇ ਆਪ ਚੋਗਾਂ ਕੇਰਾਂ ਗੇੜਾ ਦੇ ਗਏ ਵੀਰ ਵਿਚਾਰੇ। ਲੈ ਵੀ ਮਿੱਤਰੋ, ਕਹਿੰਦੇ ਲਾਸਟ ਗੇੜਾ ਤੇ ਤਿੰਨ ਹਜ਼ਾਰ ਰੁਪਈਆ ਕੈਸ਼ ਫੜਦੇ ਆ ਬਰਾੜਾਂ ਤੋਂ ਸਾਡਿਆਂ ਤੋਂ। ਟਰੈਕਟਰ ਟਰੈਕਟਰ ਖੜੇ ਵੇਖੋ ਤੁਸੀਂ, ਕਿਸੇ ਨੇ ਪੁਰਾਣਾ ਨਵਾਂ ਟਰੈਕਟਰ ਲੈਣਾ ਹੋਵੇ ਦੇਖੋ ਵੀ। ਕਹਿੰਦੇ
ਪੱਟ ਲਿਆ ਲੂ।
ਪੱਟ ਲੈ ਪੱਟ ਲੈ ਬਈ। ਲਓ ਜੀ, ਖੜੇ ਪੈਂਤੀ ਚਾਲੀ ਟਰੈਕਟਰ ਮੌਜ ਨਾਲ ਕਿ ਜ਼ਿਆਦਾ ਹੀ ਹੈਗੇ?
ਹਾਂ, ਇੰਨੇ ਤਾਂ ਹੈਗੇ ਆ।
ਠੀਕ ਹੈ ਠੀਕ ਹੈ। ਅੱਗੇ ਉਹ ਕਿਹੜਾ ਉੱਠਿਆ ਜਾਂਦਾ, ਦਸ ਵੱਜ ਜਾਂਦੇ ਆ ਬਰਾੜ।
ਉਹ ਤੜਕੇ ਆ
ਹੁਣ ਆਪਾਂ ਤਿੰਨ ਜਾਣੇ ਆ, ਇੱਥੇ ਠੱਲ ਕੇ ਮੁੜ ਜੀਏ। ਲੈ ਵੀ ਮਿੱਤਰੋ, ਕਹਿੰਦੇ ਆਨੰਦ ਲੈਂਦੇ ਹੋਏ ਛੱਡਣ ਜਾ ਰਹੇ ਆ ਤਾਂ ਦੇ ਵਿੱਚ ਤੇ। ਦੇਖੋ ਬਈ ਓਏ, ਪਿੰਡ ਮੰਡੀ 'ਚ ਸ਼ੈੱਡ ਦਾ ਨਿਆਰਾ ਹਨਾ, ਮੌਜ ਨਾਲ ਥੱਲੇ ਮਸ਼ੀਨਾਂ ਰਿਪੇਅਰ ਕਰੀ ਜਾਂਦੇ ਆ ਦੋਦੇ ਪਿੰਡ ਮੰਡੀ 'ਚ, ਸਰਦਾਰੀ ਹੈ ਯਾਰ। ਲਓ ਵੀਰੋ, ਇਹ ਖੁੱਲੀਆਂ ਟਰਾਲੀਆਂ ਹੋ ਗਈਆਂ ਹੋਣੀਆਂ, ਛੇ ਤੋਂ ਸੱਤ ਟਰਾਲੀਆਂ ਹੋਈਆਂ ਮੌਜ ਨਾਲ, ਅੱਠ ਅੱਠ ਵੀ ਹੋ ਸਕਦੇ ਆ, ਗਿਣਦਾ ਨਹੀਂ ਹੁੰਦਾ ਜਾਣ ਕੇ ਮੈਂ, ਊਂ ਹੀ ਨਹੀਂ ਗਿਣਦੇ ਹੁੰਦੇ ਵੀ ਗਿਣ ਕੇ ਹਿਸਾਬ ਕਿਤਾਬ ਜੇ ਨਹੀਂ ਲਾਏ ਗਏ। ਤੇ ਵੀਰੋ ਉੱਤੇ ਦੇਤੀ ਪਰਾਲੀ, ਗਿੱਠ ਗਿੱਠ ਪਰਾਲੀ ਆ, ਦੱਸਿਓ ਵੀਰੋ ਵੀ ਸਹੀ ਆ, ਇਹ ਤੁਹਾਨੂੰ ਦਿਖਾਵਾਂ ਮੈਂ। ਇੰਨੀ ਇੰਨੀ ਪਰਾਲੀ ਚੜ੍ਹਾ ਤੀ ਆਪਾਂ। ਤੇ ਸੌਦਾ ਪੱਤਾ ਹਜੇ ਕਿਤੇ ਨਹੀਂ ਹੋਇਆ, ਸੌਦਾ ਬਹੁਤ ਘੱਟ ਰੇਟ ਕਹਿੰਦੇ ਸੀ। ਫਿਲਹਾਲ ਆਪਾਂ ਹੋਰ ਕੰਮ ਕਰਾਂਗੇ, ਮਸ਼ੀਨ ਮਸ਼ੂਨ ਮਾਰਾਂਗੇ। ਤੇ ਹੁਣ ਡੀਜ਼ਲ ਡੂਜ਼ਲ ਲਿਆਉਣਾ ਵਾ ਜਾ ਕੇ। ਉਹਨਾਂ ਟਾਈਮ ਖੇਤ ਚੁਗਾਈ ਚੁਗੂਈ ਕਰਦੇ ਆ ਮਾੜੀ ਮੋਟ, ਫੇਰ ਆਪਾਂ ਘੋੜੇ ਦਾ ਜ਼ੋਰ ਵੀ ਚੈੱਕ ਕਰਨਾ। ਕੱਲ੍ਹ ਆ ਪੈਪ ਚਿਪ ਗਈ ਸੀਗੀ, ਤਾਂ ਕਰਕੇ ਟਰੈਕਟਰ ਨੂੰ ਹਵਾ ਦਵਾ ਬੈਠੇ।